ਇਹ ਆਜ਼ਾਦੀ ਦੇ ਦਿਨ ਤਾਂ ਨੇ, ਹੈਗੇ ਨੇ, ਲੇਕਿਨ ਇਸ ਦੇ ਨਾਲ ਨਾਲ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬੜੇ ਦੁੱਖ ਦੇ ਦਿਨ ਨੇ। ਬੜੀ ਅਜ਼ਮਾਇਸ਼ ਦਾ ਸਮਾਂ ਉਦੋਂ ਸਾਡੇ ਤੇ ਗੁਜ਼ਰਿਆ ਹੈ ਔਰ ਐਸੇ ਜ਼ਖਮ ਦੇ ਕੇ ਗਿਆ ਹੈ ਕਿ ਜਿਨ੍ਹਾਂ ਦੀ ਠੇਸ ਜਿਹੜੀ ਹੈ, ਜਿਨ੍ਹਾਂ ਦੀ ਦਰਦ ਜਿਹੜਾ ਹੈ, ਉਹ ਅੱਜ ਵੀ ਜਿਹੜਾ ਅਸੀਂ ਲੋਕ ਮਹਿਸੂਸ ਕਰਦੇ ਹਾਂ।
ਕਾਰਨ ਕੀ ਰਿਹਾ? ਮੈਂ ਸ਼ੁਰੂਆਤ ਦੇ ਵਿੱਚ ਕਿਹਾ ਵੀ ਲੜਾਈ ਇਕੱਠੇ ਲੜੀ। ਜੇ ਆਪਾਂ ਗੱਲ ਕਰਦੇ ਹਾਂ, ਬੜੇ ਸੁਤੰਤਰਤਾ ਸੈਨਾਨੀ ਜਿਹੜੇ ਆ ਉਹ ਮੁਸਲਿਮ ਵੀ ਨੇ, ਸਿੱਖ ਵੀ ਨੇ, ਹਿੰਦੂ ਵੀ ਨੇ। ਆਪਾਂ ਦੇਸ਼ ਦੀ ਆਜ਼ਾਦੀ ਲਈ ਲੜਾਈਆਂ ਤਾਂ ਇਕੱਠੀਆਂ ਲੜਦੇ ਰਹੇ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਆਪਸ 'ਚ ਹੀ ਲੜ ਪਏ।
ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਖਿਲਾਫ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਜੰਗ ਆਜ਼ਾਦੀ ਦੇ ਦੌਰਾਨ ਹੀ ਤਿਆਰ ਕਰ ਦਿੱਤੀ ਗਈ ਸੀ। ਅੱਜ ਹੁਣ ਆਪਾਂ ਕਹਾਂਗੇ ਵੀ ਪੰਜਾਬ ਦੇ ਖਿਲਾਫ ਹੀ ਕਿਉਂ ਸਾਜ਼ਿਸ਼ ਤਿਆਰ ਕੀਤੀ ਗਈ ਤੇ ਕਿਉਂ ਬਾਕੀ ਸੂਬੇ ਨਹੀਂ ਸੀਗੇ ਭਾਰਤ ਦੇ ਵਿੱਚ?
ਹੂੰ
ਸੁਤੰਤਰਤਾ ਸੰਗਰਾਮ ਤਾਂ ਸਾਰੀ ਜਗ੍ਹਾ ਹੀ ਲੜਿਆ ਜਾ ਰਿਹਾ ਸੀ, ਪੰਜਾਬੀ ਹੀ ਕਿਉਂ?
ਹੂੰ ਲੜਿਆ ਜਾ ਹੂੰ।
ਪੰਜਾਬੀ ਇਸ ਲਈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਜਿਹੜੀ ਜੰਗ ਆਜ਼ਾਦੀ ਦੀ ਲੜਾਈ ਲੜੀ ਹੈ ਨਾ, ਉਹ ਪੂਰੇ ਦੇਸ਼ 'ਚ ਘੱਟ ਗਿਣਤੀ ਹੋਣ ਦੇ ਬਾਵਜੂਦ ਫਰੰਟ ਲਾਈਨ ਦੇ ਉੱਤੇ ਜਾ ਕੇ ਲੜੀ।
ਹੂੰ
ਜਦ ਵੀ ਕੋਈ ਕੌਮ ਜਾਂ ਕੋਈ ਕੋਈ ਬੰਦਾ ਜਾਂ ਕੋਈ ਸੰਸਥਾ ਜਾਂ ਕੋਈ ਅਲੱਗ-ਅਲੱਗ ਤਰ੍ਹਾਂ ਦੇ ਲੋਕ ਕਿਸੇ ਵੀ ਫੀਲਡ ਦੇ ਵਿੱਚ ਉਹ ਜਦ ਮੋਢੀ ਬਣ ਜਾਂਦੇ, ਅੱਗੇ ਚਲੇ ਜਾਂਦੇ ਆ, ਤੇ ਉਹ ਟਾਰਗੇਟ ਦੇ ਉੱਤੇ ਆ ਜਾਂਦੇ।
ਹੂੰ
ਤੇ ਅੰਗਰੇਜ਼ ਦਾ ਟਾਰਗੇਟ ਦੇ ਵਿੱਚ ਪੰਜਾਬੀ ਇੱਕ ਨੰਬਰ ਤੇ ਆ ਗਏ। ਕਿਉਂ? ਕਿਉਂਕਿ ਪੰਜਾਬ ਦੇ ਲੋਕ ਜਿਹੜੇ ਸੀਗੇ ਉਸ ਵੇਲੇ, ਉਹਨਾਂ 'ਚ ਜਿਹੜੀ ਗਿਣਤੀ ਹੈ ਮੁਸਲਮਾਨਾਂ ਦੀ, ਸਿੱਖਾਂ ਤੇ ਹਿੰਦੂਆਂ ਦੀ, ਇਹ ਤਿੰਨ ਕੌਮਾਂ ਹੀ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਸੀਗੀਆਂ।
ਹੂੰ
ਤੇ ਇਹਨਾਂ ਨੇ ਰਲ ਮਿਲ ਕੇ ਬੜੀ ਜੱਦੋ-ਜਹਿਦ ਦੇ ਨਾਲ, ਯਾਨੀ ਬਾਕੀ ਸੂਬਿਆਂ ਨਾਲੋਂ ਹਾਲਾਂਕਿ ਅਸੀਂ ਘੱਟ ਸੀਗੇ, ਉਹਦੇ ਬਾਵਜੂਦ ਜਿਹੜੀ ਜੰਗ ਲੜੀ ਹੈ ਆਜ਼ਾਦੀ ਦੀ, ਉਹ ਇਸ ਤਰੀਕੇ ਨਾਲ ਲੜੀ ਕਿ ਅੰਗਰੇਜ਼ ਸਾਨੂੰ ਅਲੱਗ ਤੋਂ ਸ਼ਨਾਖਤ ਦੇਣ ਲੱਗ ਪਿਆ ਕਿ ਵੀ ਇਹਨਾਂ ਨੂੰ, ਇਹਨਾਂ ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ।
ਹੂੰ ਬਹੁਤ ਜ਼ਰੂਰੀ ਹੈ।
ਤੇ ਇਸ ਲਈ ਅੰਗਰੇਜ਼ ਨੇ ਇੱਕ ਸਾਜ਼ਿਸ਼ ਜਿਹੜੀ ਹੈ ਤਿਆਰ ਕੀਤੀ ਕਿ ਜਿਹੜੇ ਲੋਕ, ਕਿਉਂਕਿ ਫੁੱਟ ਪਾਉਣ ਦੀ ਰਾਜਨੀਤੀ ਜਿਹੜੀ ਹੈ ਅੰਗਰੇਜ਼ ਨੇ ਪਹਿਲਾਂ ਹੀ ਸ਼ੁਰੂ ਕੀਤੀ। ਮੈਂ ਜੰਗ ਆਜ਼ਾਦੀ ਦੇ ਦੌਰਾਨ ਦਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੇਲਵੇ ਸਟੇਸ਼ਨਾਂ ਦੇ ਉੱਤੇ ਘੜੇ ਪਾਣੀ ਦੇ ਪਏ ਹੁੰਦੇ ਸੀਗੇ, ਲੇਕਿਨ ਅੰਗਰੇਜ਼ ਨੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਨਾ ਉਹਨਾਂ ਤੇ ਪਾਣੀਆਂ ਤੇ ਨਾਮ ਲਿਖਵਾ ਦਿੱਤਾ, ਹਿੰਦੂ ਪਾਣੀ, ਮੁਸਲਮਾਨ ਪਾਣੀ।
ਹਿੰਦੂ ਪਾਣੀ,
ਔਰ ਜਦੋਂ ਟ੍ਰੇਨ ਆਉਂਦੀ ਸੀ, ਬਕਾਇਦਾ ਇੱਕ ਹਿੰਦੂ ਨੂੰ ਮੁਲਾਜ਼ਮ ਨੂੰ ਬਿਠਾਉਂਦੇ ਸੀ ਮਟਕੇ ਤੇ, ਇੱਕ ਮੁਸਲਮਾਨ ਮੁਲਾਜ਼ਮ ਇੱਕ ਅਲੱਗ ਮਟਕੇ ਤੇ। ਉਹ ਆਵਾਜ਼ਾਂ ਮਾਰਦੇ ਹੁੰਦੇ ਸੀ ਵੀ ਹਿੰਦੂ ਪਾਣੀ ਪੀਓ, ਮੁਸਲਮਾਨ ਪਾਣੀ ਪੀਓ।
ਹੂੰ
ਤੇ ਮੇਰੇ ਪਰਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਪ੍ਰਥਮ ਜਿਹੜੇ ਹੈ ਪਹਿਲੇ, ਉਹਨਾਂ ਨੇ ਘਾਹ ਮੰਡੀ ਚੌਂਕ ਦੇ ਵਿੱਚ ਇੱਕ ਇਤਿਹਾਸਿਕ ਜਲਸਾ ਕੀਤਾ ਜਿਹਦੇ 'ਚ ਸਾਰੇ ਮੁਸਲਮਾਨ, ਹਿੰਦੂ, ਸਿੱਖ ਵੀਰ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਯਾਰ ਆਪਾਂ ਮੁਲਕ ਆਜ਼ਾਦ ਕਰਾਉਣਾ ਹੈ? ਤੇ ਹਾਂਜੀ ਕਰਾਉਣਾ। ਤੇ ਫਿਰ ਇੱਕੋ ਹੀ ਪਾਣੀ ਪੀਣਾ ਹੈ, ਮਟਕੇ ਤਾਂ ਤੋੜਨੇ ਪੈਣੇ।
ਤੇ ਅੰਗਰੇਜ਼ ਦੀ ਸਾਜ਼ਿਸ਼ ਨੂੰ ਉਹਨਾਂ ਨੇ ਭਾਂਪਿਆ ਔਰ ਅੰਗਰੇਜ਼ ਇਹ ਸਮਝਦਾ ਸੀਗਾ, ਜਿੱਦਾਂ ਤੁਸੀਂ ਊਧਮ ਸਿੰਘ ਨੂੰ ਦੇਖਦੇ ਹੋ, ਅ, ਹੋਰ ਵੀ ਸਾਡੇ ਮੁਲਕ ਦੇ ਜਿਹੜੇ ਜਦੋਜਹਿਦ ਦੀ ਆਜ਼ਾਦੀ 'ਚ ਪੰਜਾਬ ਦੇ ਜਿਹੜੇ ਘੁਲਾਟੀ ਨੇ, ਅਗਰ ਤੁਸੀਂ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਪੜੋਗੇ ਤੇ ਉਹਨੂੰ ਉਹਦੇ 'ਚ ਤੁਹਾਨੂੰ ਸਾਰੇ ਹੀ ਮਿਲਣੇ।
ਸਾਰੇ ਹਿੰਦੂ ਵੀ ਮਿਲਣੇ, ਮੁਸਲਮਾਨ ਵੀ ਹੈ, ਸਿੱਖ ਵੀ ਹੈ।
ਮੁਸਲਮਾਨ ਵੀ ਮਿਲਣੇ, ਹਿੰਦੂ ਵੀ ਮਿਲਣੇ, ਸਿੱਖ ਵੀ ਮਿਲਣੇ, ਦਲਿਤ ਭਰਾ ਵੀ ਮਿਲਣੇ, ਸਾਰੇ ਹੀ। ਉਹਦੇ 'ਚ ਤੁਹਾਨੂੰ ਇਹ ਨਹੀਂ ਹੋਊਗਾ ਵੀ ਕੋਈ ਇੱਕ ਕੌਮ ਦਾ ਬੰਦਾ ਜਿਹੜਾ ਹੈ ਉਹ ਜਦੋਜਹਿਦ ਦੀ ਆਜ਼ਾਦੀ ਦੇ ਵਿੱਚ ਅੱਗੇ ਹੈ ਤੇ ਦੂਜਾ ਉਹਦੇ ਨਾਲ ਨਹੀਂ ਹੈ। ਉੱਥੇ ਹਾਲਾਂਕਿ ਜਿਹੜਾ ਜਲਿਆਂ ਵਾਲੇ ਬਾਗ ਦਾ ਅਸਲ ਕਿੱਸਾ ਹੈ, ਉਹ ਡਾਕਟਰ ਸੈਫੁਦੀਨ ਕਿਚਲੂ ਨੂੰ ਅੰਗਰੇਜ਼ ਨੇ ਗ੍ਰਿਫਤਾਰ ਕਰ ਲਿਆ ਸੀ। ਸੈਫੁਦੀਨ ਕਿਚਲੂ ਦੀ ਰਿਹਾਈ ਦੇ ਲਈ ਉਹ ਮੂਵਮੈਂਟ ਜਿਹੜੀ ਹੈ ਸ਼ੁਰੂ ਕੀਤੀ ਗਈ ਔਰ ਉਹਦੇ 'ਚ ਸ਼ਹਿਰ ਦੇ ਹਿੰਦੂ, ਸਿੱਖ, ਮੁਸਲਮਾਨ ਬਰਾਬਰ ਜਿਹੜੇ ਹੈ ਉਹਦੇ ਵਿੱਚ ਜਿਹੜੇ ਸ਼ਰੀਕ ਹੋਏ।
ਸਭ ਤੋਂ ਵੱਡੀ ਗੱਲ ਹੈ ਕਿ ਮੁਸਲ ਮੁਸਲਮਾਨ ਨੂੰ ਕਿਹਾ ਛੁਡਵਾਉਣ ਦੇ ਲਈ ਸਾਰੇ ਧਰਮ ਜਿਹੜੇ ਇਕੱਠੇ ਹੋਏ ਸੀ।
ਛੁਡਵਾਉਣ ਦੇ ਲਈ, ਹਾਂ। ਹਾਂ, ਔਰ ਇਹਦੇ 'ਚ ਬਹੁਤ ਘੱਟ ਲੋਕ ਇਹ ਵੀ ਨਹੀਂ ਜਾਣਦੇ ਕਿ ਉਸ ਵੇਲੇ ਲੁਧਿਆਣੇ ਦਾ ਇੱਕ ਮੁੰਡਾ ਐਸਪੀ ਸੀਗਾ ਪੰਜਾਬ ਪੁਲਿਸ 'ਚ, ਉਹਦਾ ਨਾਂ ਸੀ ਅਬਦੁਰ ਰਹਿਮਾਨ। ਉਹ ਉੱਥੇ ਹੈੱਡ ਹੈੱਡਕੁਆਟਰ ਸੀਗਾ ਅੰਮ੍ਰਿਤਸਰ ਪੁਲਿਸ ਦਾ ਤੇ ਜਨਰਲ ਡਾਇਰ ਨੇ ਰਾਤ ਨੂੰ ਪਹਿਲਾਂ ਉਹਨੂੰ ਬੁਲਾਇਆ ਅ, ਆਪਣੀ ਕੋਠੀ ਤੇ ਵੀ ਉਹਨੇ ਕਿਹਾ ਵੀ ਇਹਨੂੰ, ਜਨਰਲ ਡਾਇਰ ਜਲੰਧਰ ਕੈਂਪ ਦੀ ਕੋਠੀ 'ਚ ਹੁੰਦਾ ਸੀਗਾ, ਤੇ ਜਦੋਂ ਅੰਮ੍ਰਿਤਸਰ ਗਿਆ ਤੇ ਇਹਨੇ ਪਹਿਲਾਂ ਉਹਨੂੰ ਆਪਣੇ ਉਹਦੇ 'ਚ ਬੁਲਾਇਆ ਕਿ ਵੀ ਸਵੇਰੇ ਗੋਲੀ ਚਲਾਣੀ ਹੈ, ਤੇ ਉਹ ਕਹਿੰਦਾ ਇਹ ਕਿੱਦਾਂ ਹੋ ਸਕਦਾ ਹੈ ਕਿ ਮੈਂ ਨਿਹੱਤੇ ਲੋਕਾਂ ਤੇ ਗੋਲੀ ਚਲਾ ਉਹ ਵੀ ਪੰਜਾਬੀ ਸੀਗਾ।
ਗੋਲੀ ਚਲਾ
ਜੇ ਕੋਈ ਹੋਰ ਹੁੰਦਾ ਜਾਂ ਸ਼ਾਇਦ ਅਗਰ ਕੋਈ ਅ, ਦੇਸੀ ਅਫਸਰ, ਜਿੱਦਾਂ ਪੰਜਾਬ ਦੇ ਕੁਝ ਮੁਸਲਮਾਨ, ਸਿੱਖ, ਹਿੰਦੂ ਵੀ ਤਾਂ ਅੰਗਰੇਜ਼ ਦੀ ਫੌਜਾਂ 'ਚ ਅਫਸਰ ਸੀਗੇ, ਅਗਰ ਉਹ ਗੋਲੀ ਚਲਾਉਂਦਾ ਤੇ ਫਿਰ ਇਹ ਮੂਵਮੈਂਟ ਸ਼ਾਇਦ ਇੰਨੀ ਨਾ ਵੱਧਦੀ, ਆਪਸ ਦੀ ਲੜਾਈ ਤਿਆਰ ਹੋ ਜਾਂਦੀ।
ਅਫਸਰ ਸੀ। ਹੂੰ
ਉਹਨੂੰ ਹਾਲਾਂਕਿ ਸਸਪੈਂਡ ਕੀਤਾ ਗਿਆ ਤੇ ਉਹਦੇ ਤੇ ਕੋਰਟ ਮਾਰਸ਼ਲ ਲਾਇਆ ਗਿਆ।
ਹੂੰ
ਇੱਕ ਐਸਪੀ ਰੈਂਕ ਦੇ ਬੰਦੇ ਨੂੰ ਸਾਰੀ ਜ਼ਿੰਦਗੀ, ਉਹਨਾਂ ਦਾ ਦੇਹਾਂਤ ਲੁਧਿਆਣਾ ਮੌਜਪੁਰਾ ਬਾਜ਼ਾਰ ਦੇ ਰਹਿਣ ਵਾਲੇ ਸੀਗੇ, ਇੱਥੇ ਹੋਇਆ। ਤੇ ਕਹਿਣ ਦਾ ਮਤਲਬ ਇਹ ਹੈ ਕਿ ਉਹਨੇ ਵੀ ਉੱਥੇ ਆਪਣੇ ਈਮਾਨ ਦਾ ਸਬੂਤ ਦਿੱਤਾ ਕਿ ਮੈਂ ਆਪਣੇ ਹੀ ਲੋਕਾਂ ਦੇ ਉੱਤੇ, ਜਿਹੜੇ ਕਿ ਇਹ ਹਥਿਆਰਬੰਦ ਨਹੀਂ ਨੇ, ਖਾਲੀ ਹੱਥ ਨੇ, ਮੈਂ ਉਹਨਾਂ ਤੇ ਗੋਲੀ ਨਹੀਂ ਚਲਾਉਣਾ ਚਾਹੁੰਦਾ। ਤੇ ਅੱਜ ਜਦੋਂ ਪੰਦਰਾਂ ਅਗਸਤ ਦੇ ਦਿਨ ਆਉਂਦੇ ਨੇ, ਬਾਰਿਸ਼ਾਂ ਹੁੰਦੀਆਂ, ਮੈਂ ਕੱਲ ਪਰਸੋਂ ਵੀ ਬੈਠਾ ਸੋਚ ਰਿਹਾ ਸੀ ਇਹਨਾਂ ਬਾਰਿਸ਼ਾਂ ਨੂੰ ਦੇਖ ਕੇ, ਅ, ਕਿਉਂਕਿ ਮੈਂ ਇਤਿਹਾਸ ਬਹੁਤ ਪੜ੍ਹਿਆ, ਬਹੁਤ ਲਿਖਿਆ ਲੁਧਿਆਣੇ ਤੇ, ਕਿਤਾਬ ਮੇਰੀ ਦਾਸਤਾਨੇ ਲੁਧਿਆਣਾ ਦਸ ਸਾਲ ਚ ਮੁਕੰਮਲ ਹੋਈ। ਇਹ ਜਦ ਅ- ਅਗਸਤ ਦੀਆਂ ਬਾਰਿਸ਼ਾਂ ਆਉਂਦੀਆਂ ਤੇ ਕਈ ਲੋਕੀ, ਠੀਕ ਹੈ, ਉਮਰ ਦੇ ਲਿਹਾਜ਼ ਨਾਲ ਇਹਨਾਂ ਤੋਂ ਲੁਤਫ ਅੰਦੋਜ਼ ਹੁੰਦੇ ਆ, ਮਜ਼ਾ ਲੈਂਦੇ ਆ ਕਿ ਸਾਵਣ ਦਾ ਮਹੀਨਾ ਆਇਆ ਹੈ। ਲੇਕਿਨ ਪੰਜਾਬੀਆਂ ਨੂੰ ਪੁੱਛੋ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਧੀਆਂ ਪੁੱਤਾਂ ਤੋਂ ਵਿਛੜੇ ਹਾਂ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਪੁਰਖਿਆਂ ਦੇ ਜਨਾਜ਼ੇ ਛੱਡ ਕੇ ਗਏ ਹਾਂ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਜਨਮ ਸਥਾਨ ਨੂੰ ਛੱਡਿਆ, ਇਹਨਾਂ ਬਾਰਿਸ਼ਾਂ 'ਚ ਸਾਡੇ ਧਰਮ ਸਥਾਨ ਜਿੰਨੇ ਵੀ ਸੀ, ਚਾਹੇ ਉਹ ਮੁਸਲਮਾਨਾਂ ਦੇ ਸੀ, ਚਾਹੇ ਉਹ ਸਿੱਖਾਂ ਦੇ ਸੀ, ਭਾਵੇਂ ਹਿੰਦੂ ਭਰਾਵਾਂ ਦੇ ਸੀ, ਉਹ ਵੀਰਾਨ ਕਰ ਦਿੱਤੇ ਗਏ। ਇਹ ਉਹੀ ਬਾਰਿਸ਼ਾਂ ਨੇ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਨਾ ਅੰਤਮ ਸੰਸਕਾਰ ਦਾ ਮੌਕਾ ਮਿਲਿਆ, ਨਾ ਕਿਸੇ ਨੂੰ ਕਬਰ ਦੀ ਮਿੱਟੀ ਨਸੀਬ ਹੋਈ ਹੈ। ਇਹ ਇਸ ਗੱਲ ਨੂੰ ਅਸੀਂ ਭੁਲਾ ਨਹੀਂ ਸਕਦੇ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਕੁਝ ਹੋਇਆ ਹੈ, ਉਸ ਉਸ ਦੁਖਾਂਤ ਨੂੰ, ਉਸ ਚੀਜ਼ ਨੂੰ, ਜਦ ਦੋ ਭਰਾ ਆਪਸ ਦੇ ਵਿੱਚ ਲੜ ਪਏ, ਜਦ ਇੱਕੋ ਹੀ ਸ- ਜਗ੍ਹਾ ਤੇ ਸਦੀਆਂ ਤੋਂ ਰਹਿਣ ਵਾਲੇ, ਜਿਨ੍ਹਾਂ ਨੇ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਔਰ ਫਿਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਇੱਕ ਸਾਂਝ ਸ਼ੁਰੂ ਕੀਤੀ ਹੋਵੇ, ਜਿਸ ਸਾਂਝ ਨੂੰ ਕਦੀ ਮੁਗਲ ਸਾਮਰਾਜ ਨਹੀਂ ਤੋੜ ਸਕਿਆ, ਜਿਸ ਸਾਂਝ ਦੇ ਵਿੱਚ ਕਦੀ ਨਬੀ ਖਾਂ ਗਨੀ ਖਾਂ ਨਜ਼ਰ ਆਏ, ਕਦੀ ਪੀਰ ਬੁੱਧੂ ਸ਼ਾਹ ਨਜ਼ਰ ਆਏ, ਤੇ ਉਸ ਸਾਂਝ ਨੂੰ ਜਿਹੜੀ ਕਿ ਪਿਛਲੇ ਕਈ ਸੌ ਸਾਲਾਂ ਤੋਂ ਲਗਾਤਾਰ ਜਿਹੜੀ ਅੰਗਰੇਜ਼ ਦੇ ਸਾਹਮਣੇ ਵੀ ਇੱਕ ਮੈਂ ਸਮਝਦਾ ਹਾਂ ਕਿ ਲੋਹੇ ਦੀ ਕੰਧ ਬਣ ਕੇ ਖੜੀ ਰਹੀ, ਜਿਸ ਸਾਂਝ ਨੇ ਅੰਗਰੇਜ਼ ਨੂੰ ਭੱਜਣ ਤੇ ਮਜਬੂਰ ਕਰ ਦਿੱਤਾ, ਸਿਆਸਤਦਾਨਾਂ ਦੀ ਚਾਲਬਾਜ਼ੀਆਂ ਨੇ, ਸਿਆਸਤਦਾਨਾਂ ਦੇ ਆਪਣੇ ਮਫਾਦ ਨੇ, ਕਿਉਂਕਿ ਜਿਨ੍ਹਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ। ਮੁਹੰਮਦ ਅਲੀ ਜਿਨਾਹ ਪੰਜਾਬ ਦਾ ਰਹਿਣ ਵਾਲਾ ਨਹੀਂ ਸੀਗਾ, ਔਰ ਉਸ ਦੀ ਪਾਰਟੀ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਨਹੀਂ ਸੀਗੇ। ਤੇ ਇੱਥੇ ਵੀ ਜਿਹੜੇ ਲੋਕ ਇੱਥੇ ਰਹਿੰਦੇ ਸੀ, ਕਿਉਂਕਿ ਤੁਸੀਂ ਪੁਰਾਣੇ ਆਪਣੇ ਪੁਰਖਿਆਂ ਨੂੰ ਪੁੱਛੋ ਜਿਹੜੇ ਹਿੰਦੂ ਸਿੱਖ ਅਜੇ ਮੌਜੂਦ ਨੇ ਆਪਣੇ ਪੰਜਾਬ 'ਚ ਜਾਂ ਪਾਕਿਸਤਾਨ 'ਚ, ਜਿਹੜੇ ਮੁਸਲਮਾਨ ਬੁੜੇ ਮੌਜੂਦ ਨੇ, ਬੁੜੀਆਂ ਮੌਜੂਦ ਨੇ, ਸਾਡੀਆਂ ਮਾਵਾਂ, ਉਹਨਾਂ ਨੂੰ ਕਦੀ ਪੁੱਛੋ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਐਂ ਲੱਗਦਾ ਸੀ ਵੀ ਸ਼ਾਇਦ ਦੋ ਚਾਰ ਦਿਨ ਦੀ ਗੱਲ ਹੈ, ਥੋੜੇ ਹਾਲਾਤ ਖਰਾਬ ਹੋਏ ਨੇ, ਉਸ ਤੋਂ ਬਾਅਦ ਅਸੀਂ ਮੁੜ ਕੇ ਆਪਣੇ ਘਰਾਂ ਨੂੰ ਵਾਪਸ ਜਿਹੜਾ ਹੈ ਉਹ ਆਣਾ ਹੈ। ਲੇਕਿਨ ਉਹਨਾਂ ਭੋਲੇ ਲੋਕਾਂ ਨੂੰ ਇਹ ਪਤਾ ਨਹੀਂ ਸੀ ਕਿ ਤੁਸੀਂ ਇੱਕ ਐਸੇ ਸਿਆਸਤਦਾਨ ਦੀ ਭੇਂਟ ਚੜ ਗਏ ਹੋ ਜਿਹੜੇ ਨਾ ਉਧਰ ਨਾ ਇੱਧਰ, ਉਹ ਹਮੇਸ਼ਾ ਆਪਣੀ ਗੱਲ ਕਰਨਗੇ, ਉਹ ਇਨਸਾਨਾਂ ਦੀ ਜਿਹੜੀ ਗੱਲ ਹੈ ਉਹਨੂੰ ਅੱਗੇ ਨਹੀਂ ਰੱਖਣਗੇ।
ਮੈਂ ਉਹੀ ਪਹਿਲਾਂ ਪੁੱਛਿਆ ਸੀ ਵੀ ਇਸ ਦੇ ਪਿੱਛੇ ਕਾਰਨ ਕੀ ਰਿਹਾ, ਕੌਣ ਸੀਗਾ ਇਸ ਦੇ ਪਿੱਛੇ? ਵੀ ਗੱਲ ਹੈ ਵਾ ਜਿਨ੍ਹਾਂ ਨੂੰ ਅਸਲ ਦੇ ਵਿੱਚ ਮੁਗਲ ਸਾਮਰਾਜ ਸੀ ਉਹ ਨਹੀਂ ਅਲੱਗ ਕਰ ਪਾਏ, ਕਿਉਂਕਿ ਉਹ ਤਾਂ ਮੁਗਲਾਂ ਦਾ ਸਾਮਰਾਜ ਸੀਗਾ, ਫਿਰ ਇਹ ਅਲੱਗ ਕਿੱਦਾਂ ਹੋਏ?
ਕਾਰਨ ਜਿੱਥੇ ਤੱਕ ਮੈਂ ਹੁਣ ਤੱਕ ਪੜ੍ਹਿਆ, ਮੈਨੂੰ ਇਹ ਸਮਝ ਆਉਂਦਾ, ਜੋ ਕਾਰਨ ਮੈਂ ਸ਼ੁਰੂ 'ਚ ਤੁਹਾਡੇ ਨਾਲ ਗੱਲ ਕੀਤੀ ਕਿ ਪੰਜਾਬੀ ਘੱਟ ਗਿਣਤੀ ਹੋਣ ਦੇ ਬਾਵਜੂਦ ਮੋਢੀ ਬਣੇ ਰਹੇ, ਤੇ ਫਿਰ ਦੇਸ਼ ਦੇ ਬਹੁਤ ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ 'ਚ ਪੰਜਾਬ ਦੇ ਲੋਕ ਹੀ ਉੱਤੇ ਬੈਠੇ। ਅਗਰ ਪੰਜਾਬੀਆਂ ਨੂੰ ਅਲੱਗ ਨਹੀਂ ਕੀਤਾ ਗਿਆ, ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਗਏ ਤੇ ਫਿਰ ਇਹ ਪੂਰੇ ਦੇਸ਼ ਨੂੰ, ਇਹ ਦੇਸ਼ ਨੂੰ ਇਨਸਾਫ ਦੀ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਣਗੇ।
ਤੇ ਦੁਨੀਆ ਤੇ ਰਾਜ
ਫਿਰ ਇਹ ਗੁੰਡਾਗਰਦੀ ਦਾ ਰਾਜ ਜਿਹੜਾ ਹੈ, ਜਿਹੜਾ ਸਮੇਂ-ਸਮੇਂ ਸਿਰ ਕਈ ਵਾਰੀ ਸਥਾਪਿਤ ਹੋ ਜਾਂਦਾ ਹੈ, ਜਿਹਦੇ 'ਚ ਧਾਰਮਿਕ ਕੱਟੜਵਾਦ ਵੀ ਹੁੰਦਾ ਹੈ, ਜਿਹਦੇ 'ਚ ਦੰਗੇ ਵੀ ਹੁੰਦੇ ਹੈ, ਜਿਹਦੇ 'ਚ ਫਸਾਦ ਵੀ ਹੁੰਦੇ ਹੈ, ਜਿਹਦੇ 'ਚ ਇੱਕ ਦੂਜੇ ਦੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾਂਦੀ ਹੈ। ਤੇ ਉਹਨਾਂ ਨੂੰ ਇਹ ਸੀਗਾ ਵੀ ਅਗਰ ਪੰਜਾਬੀ ਵਜੂਦ ਦੇ ਵਿੱਚ ਰਹਿੰਦੇ ਹੈ, ਹੁਣ ਉਹ ਪੰਜਾਬੀ ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਇਹਨਾਂ ਤਿੰਨਾਂ 'ਚੋਂ ਕੋਈ ਹੋਣ, ਉਹਨੂੰ ਇਹ ਸੀਗਾ ਵੀ ਅਗਰ ਇਹ ਤਾਕਤਵਰ ਲੋਕ ਜਿਹੜੇ ਨੇ, ਐਡਾ ਵੱਡਾ ਸਟੇਟ, ਐਡਾ ਵੱਡਾ ਸੂਬਾ ਜਿਹੜਾ ਹੈ, ਅਗਰ ਇਹ ਰਿਹਾ ਸਾਡੀ ਸਿਆਸਤ ਤਾਂ ਖਤਮ ਹੋ ਜਾਊਗੀ, ਸਾਡੀ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਸਿਆਸਤ ਨਹੀਂ ਨਜ਼ਰ ਆਣੀ, ਫਿਰ ਤਾਂ ਪੰਜਾਬੀਆਂ ਦਾ ਗਲਬਾ ਜਿਹੜਾ ਹੈ ਉਹ ਨਜ਼ਰ ਆਏਗਾ। ਮੈਂ ਇਹ ਸਮਝਦਾ ਜਿੱਥੇ ਤੱਕ ਹੁਣ ਤੱਕ ਇਤਿਹਾਸ ਨੂੰ ਮੈਂ ਪੜ੍ਹਦਾ ਕਿ ਉਸ ਵੇਲੇ ਦੇ ਜਿਹੜੇ ਮਫਾਦ ਪਰਸਤ ਲੀਡਰ ਸੀਗੇ ਉਹ ਤੇ ਅੰਗਰੇਜ਼, ਉਹ ਦੋਨੋਂ ਇਹ ਚਾਹੁੰਦੇ ਸੀਗੇ ਕਿ ਭਾਰਤ ਦੇ ਵਿੱਚ ਕੁਝ ਐਸਾ ਪਾੜ ਪਾਇਆ ਜਾਵੇ ਕਿ ਜਿਹਦੇ ਨਾਲ ਉਹਨਾਂ ਦੇ ਤਾਂ ਉੱਲੂ ਸਿੱਧੇ ਹੋ ਜਾਣ ਔਰ ਸਦੀਆਂ ਤੱਕ ਜਿਹੜਾ ਹੈ ਅਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਦੇ ਕਾਬਲ ਨਾ ਬਣ ਸਕੀਏ। ਲੇਕਿਨ ਅਗਰ ਅਸੀਂ ਹੁਣ ਇਤਿਹਾਸ ਨੂੰ ਦੇਖਦੇ ਹਾਂ, ਅਠਾਰਾਂ ਸੌ ਉੱਨੀ ਸੌ ਸੰਤਾਲੀ ਦਾ ਜਿਹੜਾ ਦੁਖਾਂਤ ਪੰਜਾਬ ਦੇ ਉੱਤੇ ਗੁਜ਼ਰਿਆ, ਅੱਜ ਕੱਲ੍ਹ ਆਹ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇਹਨਾਂ ਬਾਰਿਸ਼ਾਂ ਦੇ ਵਿੱਚ ਉੱਨੀ ਸੌ ਸੰਤਾਲੀ 'ਚ ਕਹਿਤ ਪੈ ਗਿਆ ਸੀਗਾ।
ਇਹਨਾਂ ਬਾਰਿਸ਼ਾਂ 'ਚ ਲੋਕਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਸੀ। ਇਹਨਾਂ ਬਾਰਿਸ਼ਾਂ ਦੇ ਵਿੱਚ ਹੀ ਲੋਕ ਜਿਹੜੇ ਪਾਕਿਸਤਾਨ ਗੱਡੀਆਂ 'ਚ ਭਰ ਕੇ ਜਾ ਰਹੇ ਸੀਗੇ, ਉੱਥੇ ਸਿਰਫ ਉਹਨਾਂ ਦੀਆਂ ਜਨਾਜ਼ੇ ਪਹੁੰਚਦੇ ਸੀ। ਇਹਨਾਂ ਬਾਰਿਸ਼ਾਂ 'ਚ ਪਾਕਿਸਤਾਨ ਤੋਂ ਜਿਹੜੇ ਹਿੰਦੂ ਸਿੱਖ ਰੇਲ ਗੱਡੀਆਂ 'ਚ ਆ ਰਹੇ ਸੀ, ਇੱਥੇ ਉਹਨਾਂ ਦੀਆਂ ਸਿਰਫ ਲਾਸ਼ਾਂ ਹੀ ਲਾਹੀਆਂ ਜਾਂਦੀਆਂ ਸੀ, ਜਿੰਦਾ ਜਿੰਦਾ ਬੰਦੇ ਨਹੀਂ ਉਤਰੇ ਗਏ। ਕਈ ਕਈ ਪਰਿਵਾਰ ਕਈ ਕਈ ਪਰਿਵਾਰ ਜਿਨ੍ਹਾਂ ਦੇ ਵੀਹ ਵੀਹ ਪੱਚੀ ਪੱਚੀ ਜੀ ਸੀ, ਉਹਨਾਂ 'ਚੋਂ ਇੱਕ ਇੱਕ ਬੰਦਾ ਹੀ ਬਚਿਆ।
ਤੇਰਾਂ ਅਗਸਤ ਲ-
ਬਹੁਤ ਸਾਰੇ ਪਰਿਵਾਰ ਐਸੇ ਗੁਜ਼ਰੇ ਹੈ ਜਿਨ੍ਹਾਂ ਦੀਆਂ ਬੇਟੀਆਂ ਜਵਾਨ ਜਿਹੜੀਆਂ ਗਵਾਚ ਗਈਆਂ ਇਹਨਾਂ ਹੱਲਿਆਂ ਦੇ ਦੌਰਾਨ, ਜਿਨ੍ਹਾਂ ਦੇ ਪੁੱਤ ਗਵਾਚ ਗਏ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਗਏ ਕਿੱਥੇ ਗਏ।
ਹੂੰ ਗਏ ਕਿੱਥੇ।
ਉਹਨਾਂ ਦੀ ਕੋਈ ਗਿਣਤੀ ਨਹੀਂ, ਕੋਈ ਅੱਜ ਤੱਕ ਉਹਨਾਂ ਦੇ ਉੱਤੇ ਕੋਈ ਸਰਵੇ ਹੀ ਨਹੀਂ ਹੋਇਆ।
ਹੂੰ
ਅੱਜ ਤੱਕ ਕੋਈ ਇਹ ਗਿਣਤੀ ਇਕੱਠੀ ਨਹੀਂ ਕੀਤੀ ਗਈ ਵੀ ਕੌਣ ਕਿੱਥੋਂ ਤੁਰਿਆ, ਕਿੱਥੇ ਮਾਰਿਆ ਗਿਆ, ਕਿੱਥੇ ਪਹੁੰਚਿਆ, ਮਾਰਨ ਵਾਲੇ ਲੋਕ ਕੌਣ ਸੀ। ਅਗਰ ਤੁਸੀਂ ਪੰਜਾਬੀਆਂ ਨੂੰ ਪੁੱਛਦੇ ਹੋ, ਮੁਸਲਮਾਨਾਂ ਨੂੰ, ਸਿੱਖਾਂ ਨੂੰ ਜਾਂ ਹਿੰਦੂਆਂ ਨੂੰ, ਕੌਣ ਹੈ ਮਾਰਨ ਵਾਲੇ, ਉਹ ਇਹ ਦੱਸਦੇ ਵੀ ਸਾਡੇ ਪਿੰਡ ਵਾਲਾ ਤਾਂ ਕੋਈ ਨਹੀਂ ਸੀ। ਤੁਸੀਂ ਜਿੰਨੀਆਂ ਕਹਾਣੀਆਂ ਅੱਜ ਤੱਕ ਇਕੱਠੀਆਂ ਕਰ ਲਓਗੇ ਤੇ ਇਹਦਾ ਮਤਲਬ ਕਿ ਜਦੋਂ ਪੰਜਾਬ ਦੇ ਵਿੱਚ ਵੰਡ ਪਾਈ ਗਈ ਤੇ ਉਸ ਵੰਡ ਦੇ ਪਿੱਛੇ ਵੀ ਪ੍ਰੀ ਪਲਾਨ ਦਿਮਾਗ ਜਿਹੜਾ ਹੈ, ਚਾਹੇ ਹੁਣ ਉਸ ਵੇਲੇ ਦੇ ਸਿਆਸਤਦਾਨ ਹੋਣ ਜਾਂ ਉਸ ਵੇਲੇ ਦੀ ਅੰਗਰੇਜ਼ ਸਰਕਾਰ ਹੋਵੇ, ਉਹ ਵੀ ਨਾਲ ਨਾਲ ਕੰਮ ਕਰ ਰਿਹਾ ਸੀ, ਤਾਂ ਕਿ ਤੁਸੀਂ ਹੱਲਿਆਂ ਦੇ ਦੌਰਾਨ ਅਗਰ ਇਹ ਪੁੱਛਦੇ ਹੋ ਕਿ ਦੁਸ਼ਮਣ ਕਿੱਥੋਂ ਆਇਆ, ਮਾਰਿਆ ਤੁਹਾਨੂੰ ਕਿਹਨਾਂ ਨੇ, ਤੇ ਲੋਕ ਤਾਂ ਇਹ ਕਹਿੰਦੇ ਆ ਕਿ ਇੱਥੇ ਦੇ ਮੁਸਲਮਾਨ ਕਿ ਸਾਨੂੰ ਸਾਡੇ ਸਿੱਖਾਂ ਵੀਰਾਂ ਨੇ, ਹਿੰਦੂ ਵੀਰਾਂ ਨੇ ਆਪਣੇ ਘਰ 'ਚ ਲੁਕੋ ਕੇ ਰੱਖਿਆ, ਫਿਰ ਬਾਰਡਰ ਤੱਕ ਛੱਡ ਕੇ ਆਏ।
ਬਾਰਡਰ ਤੱਕ ਛੱਡ ਕੇ ਆਏ।
ਉਧਰੋਂ ਆਉਣ ਵਾਲੇ ਸਿੱਖ ਇਹ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਘਰਾਂ 'ਚ ਲੁਕੋ ਕੇ ਰੱਖਿਆ, ਫਿਰ ਉਹ ਸਾਨੂੰ ਬਾਰਡਰ ਤੱਕ ਛੱਡ ਕੇ ਆਏ। ਤੇ ਫਿਰ ਇਹ ਜਿਨ੍ਹਾਂ ਨੇ ਕਤਲੋ ਗਾਰਤ ਕੀਤੀ, ਇਹ ਕਿੱਥੋਂ ਆਏ? ਇਹ ਬਸ ਉਹੀ ਉਹ ਅਨਸਰ ਸੀਗੇ ਜਿਹੜੇ ਕਈ ਸਦੀਆਂ ਤੋਂ ਇਸ ਇੰਤਜ਼ਾਰ 'ਚ ਸੀ ਕਿ ਕਦੀ ਧਰਮ ਦੇ ਨਾਂ ਤੇ ਅਸੀਂ ਕੱਟੜਵਾਦ ਫੈਲਾਵਾਂਗੇ, ਕਦੀ ਧਰਮ ਦੇ ਨਾਂ ਤੇ ਅਸੀਂ ਲੋਕਾਂ ਦਾ ਖੂਨ ਬਹਾਵਾਂਗੇ। ਜਿਹੜੇ ਕਿ ਹਰ ਹਰ ਮਾਸ਼ਰੇ 'ਚ, ਯਾਨੀ ਹਰੇਕ ਕੌਮ ਦੇ ਵਿੱਚ ਦੋ ਚਾਰ ਲੋਕ ਐਸੇ ਮੌਜੂਦ ਹੁੰਦੇ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਬੜਾ ਸ਼ੌਕ ਹੁੰਦਾ ਹੈ ਕਿ ਯਾਰ ਕਦੀ ਲੜਾਈ ਹੋਵੇ ਤੇ ਅਸੀਂ ਵੀ ਕੁਛ ਨਾ ਕੁਛ ਲੋਕਾਂ ਨੂੰ ਨੁਕਸਾਨ ਪਹੁੰਚਾਈਏ। ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬੀ ਸੀ ਉਹ ਤਾਂ ਇੱਕ ਦੂਜੇ ਨੂੰ ਉਦੋਂ ਸਾਂਭਦੇ ਰਹੇ, ਤੇ ਜਿਹੜੇ ਪੰਜਾਬ ਦੇ ਜਿਹੜੇ ਗੱਦਾਰ ਸੀਗੇ ਉਹਨਾਂ ਨੇ ਵੰਡ ਦੇ ਵਿੱਚ ਜਿਹੜਾ ਹੈ ਆਪਣੀ ਜਿਹੜੇ ਖਰਾਬ ਭੂਮਿਕਾ ਜਿਹੜੀ ਨਿਭਾਈ ਹੈ।
ਮਤਲਬ ਜਿਹੜੇ ਉਸ ਸਮੇਂ ਸਰਕਾਰ ਦੇ ਵਿੱਚ ਸੀ, ਉਹਨਾਂ ਨੇ ਵੰਡੀ ਤਾਂ ਪਾਈ ਪਾਈ, ਸੱਠ ਪਰਸੈਂਟ ਹਿੱਸਾ ਪੰਜਾਬ ਦਾ ਲੈ ਵੀ, ਮਤਲਬ ਉਹ ਉਧਰ ਪਾਕਿਸਤਾਨ ਵੱਲ ਵੀ ਚਲਾ ਗਿਆ। ਤੁਸੀਂ ਕਹਿ ਰਹੇ ਹੋ ਵੀ ਜਿਹੜੇ ਅਸਲ 'ਚ ਕਤਲੋ ਗਾਰਤ ਕਤਲ
ਦੇਖੋ, ਅਗਰ ਵੰਡ ਅਗਰ ਵੰਡ ਹੋਣੀ ਵੀ ਸੀ, ਐਡਾ ਵੱਡਾ ਦੇਸ਼ ਕੰਪਨੀ ਸਰਕਾਰ ਨੇ ਜਿਸ ਤੇ ਤਿੰਨ ਸੌ ਸਾਲ ਰਾਜ ਕੀਤਾ, ਤਿੰਨ ਸੌ ਸਾਲ ਉਹਨੇ ਇਹਦੀਆਂ ਡਿਵੀਜ਼ਨਾਂ ਬਣਾ ਕੇ ਰੱਖੀਆਂ, ਸਭ ਕੁਝ ਕੀਤਾ।
ਹੂੰ ਹੂੰ ਹੂੰ
ਅਗਰ ਉਹ ਚਾਹੁੰਦੇ ਉਸ ਵੇਲੇ, ਉਸ ਵੇਲੇ ਦੀ ਸਰਕਾਰ ਅਗਰ ਚਾਹੁੰਦੀ ਤੇ ਉਹ ਇਹ ਜਿਹੜੀ ਡਿਵੀਜ਼ਨ ਕੀਤੀ ਗਈ ਸੀ ਇਹਨੂੰ ਪੁਰਅਮਨ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਸੀਗਾ।
ਹੂੰ ਕਤਲੋ ਗਾਰਤ ਹੋਣੀ।
ਇਹਨੂੰ ਬਿਨਾਂ ਕਤਲੋ ਗਾਰਤ ਦੇ ਵੀ ਕਿਹਾ ਜਾ ਸਕਦਾ ਸੀਗਾ ਕਿ ਵੀ ਇੰਨੇ ਇੰਨੇ ਦਿਨ ਇੰਨੇ ਇੰਨੇ ਜ਼ਿਲ੍ਹਿਆਂ ਨੂੰ ਦਵਾਂਗੇ ਜਾਂ ਫੌਜ ਦਾ ਇੰਤਜ਼ਾਮ ਕਰਾਂਗੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਲਾਵਾਂਗੇ। ਇਹ ਐਲਾਨ ਕਰ ਦੇਣਾ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਆਬਾਦੀਆਂ ਦਾ ਤਬਾਦਲਾ ਕੀਤਾ ਜਾਵੇ, ਇਹ ਐਲਾਨ ਕਰ ਦੇਣਾ ਕਿ ਵੀ ਸ਼ਾਮ ਨੂੰ ਅੱਜ ਚੌਦਾਂ ਅਗਸਤ ਨੂੰ ਪਾਕਿਸਤਾਨ ਦੀ ਸਥਾਪਨਾ ਹੋ ਰਹੀ ਹੈ, ਇਹ ਐਲਾਨ ਕਰ ਦੇਣਾ ਕਿ ਅੱਜ ਪੰਦਰਾਂ ਅਗਸਤ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ।